ਅੱਛਾ, ਜਿਵੇਂ ਆਪਾਂ ਦੇਖਦੇ ਹਾਂ, ਮਾਪੇ ਆਪਣੇ ਬੱਚਿਆਂ ਦੀ ਪੜ੍ਹਾਈ 'ਚ, ਖਾਣ ਪੀਣ 'ਚ ਮਦਦ ਕਰਦੇ ਨੇ, ਹਨਾ?
ਹਾਂਜੀ, ਬਿਲਕੁਲ।
ਤਾਂ ਕਦੇ ਸੋਚਿਆ ਹੈ ਕਿ ਕੈਨੇਡਾ ਦੀ ਸਰਕਾਰ ਉਹਨਾਂ ਲੋਕਾਂ ਦੀ ਕਿਵੇਂ ਮਦਦ ਕਰਦੀ ਹੈ ਜਿਹੜੇ ਅ, ਸਿਹਤ ਦੇ ਕਾਰਨਾਂ ਕਰਕੇ ਕੰਮ ਨਹੀਂ ਕਰ ਸਕਦੇ?
ਹੂੰ ਇਹ ਬਹੁਤ ਹੀ ਅਹਿਮ ਸਵਾਲ ਹੈ ਤੇ ਕਈ ਲੋਕਾਂ ਲਈ ਤਾਂ ਇਹ ਸਿਰਫ ਮਦਦ ਨਹੀਂ, ਇਹ ਤਾਂ ਗੁਜ਼ਾਰੇ ਦਾ ਹੀ ਸਵਾਲ ਬਣ ਜਾਂਦਾ।
ਸਹੀ ਗੱਲ ਹੈ। ਸੋ ਅੱਜ ਆਪਾਂ ਨਾ ਕੈਨੇਡਾ ਵਿੱਚ ਜਿਹੜੇ ਅਪੰਗਤਾ ਸਹਾਇਤਾ ਲਾਭ ਮਿਲਦੇ ਨੇ, ਖਾਸ ਕਰਕੇ ਕੈਨੇਡਾ ਪੈਨਸ਼ਨ ਪਲਾਨ ਯਾਨੀ C P P ਦਾ ਡਿਸੇਬਿਲਿਟੀ ਬੈਨੀਫਿਟ, ਉਸ ਤੇ ਥੋੜਾ ਗੌਰ ਨਾਲ ਨਜ਼ਰ ਮਾਰਾਂਗੇ।
ਹਾਂਜੀ।
ਸਾਡੇ ਕੋਲ ਕੁਝ ਸਰੋਤ ਆਏ ਸੀ ਤੇ ਮਕਸਦ ਇਹ ਹੈ ਕਿ ਆਪਾਂ ਉਹਨਾਂ ਚੋਂ ਮੁੱਖ ਗੱਲਾਂ ਕੱਢੀਏ ਵੀ ਕੌਣ ਇਹਦੇ ਲਈ ਯੋਗ ਹੈ, ਕਿੰਨੀ ਕੁ ਮਦਦ ਮਿਲਦੀ ਹੈ ਤੇ ਹੋਰ ਕਿਹੜੀਆਂ ਗੱਲਾਂ ਧਿਆਨ 'ਚ ਰੱਖਣ ਵਾਲੀਆਂ ਨੇ।
ਚਲੋ ਫਿਰ ਸ਼ੁਰੂ ਕਰਦੇ ਹਾਂ।
ਚਲੋ ਫਿਰ ਇਸ ਨੂੰ ਖੋਲ ਕੇ ਵੇਖੀਏ। ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਇਹ C P P disability benefit ਅਸਲ ਵਿੱਚ ਹੈ ਕੀ ਚੀਜ਼?
ਦੇਖੋ, ਸਿੱਧੇ ਜਿਹੇ ਸ਼ਬਦਾਂ ਵਿੱਚ ਇਹ ਨਾ ਪੈਂਹਠ ਸਾਲ ਤੋਂ ਘੱਟ ਉਮਰ ਦੇ ਕੈਨੇਡੀਅਨਾਂ ਲਈ ਇੱਕ ਮਹੀਨਾਵਾਰੀ ਰਕਮ ਹੈ।
ਅੱਛਾ।
ਪਰ ਸ਼ਰਤ ਇਹ ਹੈ ਕਿ ਉਹਨਾਂ ਨੇ ਪਹਿਲਾਂ ਕੰਮ ਕਰਕੇ C P P ਵਿੱਚ ਆਪਣਾ ਹਿੱਸਾ ਪਾਇਆ ਹੋਵੇ।
ਹਾਂਜੀ।
ਤੇ ਇਹ ਸਿਰਫ ਤਾਂ ਹੀ ਮਿਲਦਾ ਜੇ ਕੋਈ ਅ, ਗੰਭੀਰ ਤੇ ਲੰਮੇ ਸਮੇਂ ਦੀ ਕੋਈ ਮਾਨਸਿਕ ਜਾਂ ਸਰੀਰਕ ਕਮਜ਼ੋਰੀ ਹੋਵੇ, ਜਿਸ ਕਾਰਨ ਉਹ ਕੋਈ ਵੀ ਨਿਯਮਿਤ ਰੁਜ਼ਗਾਰ ਯਾਨੀ ਗੇਨਫੁਲ EMPLOYMENT ਕਰਨ ਦੇ ਕਾਬਿਲ ਨਾ ਹੋਵੇ।
ਹੂੰ ਨਿਯਮਿਤ ਰੁਜ਼ਗਾਰ, ਇਹ ਥੋੜਾ ਜਿਹਾ ਹੋਰ ਸਮਝਾਓਗੇ? ਮਤਲਬ ਅ, ਬਿਲਕੁਲ ਕੋਈ ਕੰਮ ਨਹੀਂ ਕਰ ਸਕਦਾ ਬੰਦਾ?
ਹਾਂ, ਮੋਟੇ ਤੌਰ ਤੇ ਇਹੀ ਮਤਲਬ ਹੈ।
ਓਕੇ।
ਕੋਈ ਵੀ ਅਜਿਹਾ ਕੰਮ ਜਿਸ ਤੋਂ ਬੰਦੇ ਨੂੰ ਠੀਕ-ਠਾਕ ਆਮਦਨ ਹੋ ਸਕੇ, ਉਹ ਨਾ ਕਰ ਪਾਉਂਦਾ ਹੋਵੇ। ਕੋਈ ਨਿੱਕਾ ਮੋਟਾ ਜਾਂ ਕਦੇ-ਕਦਾਈ ਵਾਲਾ ਕੰਮ ਸ਼ਾਇਦ ਨਾ ਗਿਣਿਆ ਜਾਵੇ।
ਠੀਕ ਹੈ।
ਤੇ ਇਹ ਜਿਵੇਂ ਕਹਿ ਲਓ ਕੈਨੇਡਾ ਦਾ ਜਿਹੜਾ ਪੂਰਾ ਅਪੰਗਤਾ ਸਹਾਇਤਾ ਦਾ ਸਿਸਟਮ ਹੈ, ਉਹਦਾ ਇੱਕ ਜ਼ਰੂਰੀ ਹਿੱਸਾ ਹੈ।
ਅੱਛਾ, ਜਿਹੜੇ ਸਾਡੇ ਕੋਲ ਸਰੋਤ ਸੀ, ਉਹਨਾਂ ਵਿੱਚ ਇਸ ਦੀਆਂ ਕਿਸਮਾਂ ਤੇ ਕਿੰਨਾ ਪੈਸਾ ਮਿਲਦਾ, ਉਹਦੇ ਬਾਰੇ ਵੀ ਗੱਲ ਸੀ। ਇਹ ਕਿੰਨੀਆਂ ਕੁ ਕਿਸਮਾਂ ਨੇ ਤੇ ਰਕਮ ਕਿੰਨੀ ਕੁ ਹੁੰਦੀ ਹੈ?
ਹਾਂਜੀ, ਦੇਖੋ, ਮੁੱਖ ਤੌਰ ਤੇ ਨਾ ਦੋ ਕਿਸਮਾਂ ਦਾ ਜ਼ਿਕਰ ਸੀ ਸਰੋਤਾਂ 'ਚ। ਇੱਕ ਹੈਗੀ ਹੈ ਰੈਗੂਲਰ C P P disability benefit.
ਹਾਂਜੀ।
ਤੇ ਉਹਨਾਂ ਲਈ ਹੈ ਜਿਹੜੇ ਪੈਂਹਠ ਸਾਲ ਤੋਂ ਘੱਟ ਨੇ ਤੇ ਹਾਲੇ ਰੈਗੂਲਰ C P P retirement pension ਨਹੀਂ ਲੈ ਰਹੇ।
ਠੀਕ।
ਸਰੋਤਾਂ 'ਚ ਦੋ ਹਜ਼ਾਰ ਇੱਕੀ ਦੇ ਕੁਝ ਅੰਕੜੇ ਸੀ, ਉਹਨਾਂ ਮੁਤਾਬਕ ਔਸਤਨ ਜੇ ਦੇਖੀਏ ਤਾਂ ਲਗਭਗ ਇੱਕ ਹਜ਼ਾਰ ਇਕੱਤੀ ਡਾਲਰ ਮਹੀਨੇ ਦਾ ਬਣਦਾ ਸੀ।
ਔਸਤਨ ਇੱਕ ਹਜ਼ਾਰ ਇਕੱਤੀ ਡਾਲਰ।
ਹਾਂ, ਤੇ ਵੱਧ ਤੋਂ ਵੱਧ, ਮਤਲਬ ਮੈਕਸਿਮਮ, ਚੌਦਾਂ ਸੌ ਤੇਰਾਂ ਡਾਲਰ ਮਹੀਨਾਵਾਰ ਤੱਕ ਜਾ ਸਕਦਾ ਸੀ। ਪਰ ਇਹ ਗੱਲ ਯਾਦ ਰੱਖਣ ਵਾਲੀ ਹੈ ਕਿ ਇਹ ਰਕਮ ਨਾ ਹਰ ਇੱਕ ਲਈ ਵੱਖਰੀ ਹੁੰਦੀ ਹੈ।
ਅੱਛਾ, ਉਹ ਕਿਉਂ?
ਇਹ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਪਹਿਲਾਂ ਕੰਮ ਕਰਦੇ ਹੋਏ C P P ਵਿੱਚ ਕਿੰਨਾ ਯੋਗਦਾਨ ਪਾਇਆ ਸੀ। ਜਿੰਨਾ ਜ਼ਿਆਦਾ ਪਾਇਆ, ਓਨੀ ਜ਼ਿਆਦਾ ਰਕਮ ਮਿਲਣ ਦੀ ਸੰਭਾਵਨਾ।
ਸਮਝ ਗਈ। ਚੌਦਾਂ ਸੌ ਤੇਰਾਂ ਡਾਲਰ ਵੱਧ ਤੋਂ ਵੱਧ। ਇਸ ਗੱਲ ਤੇ ਆਪਾਂ ਮੁੜ ਕੇ ਆਉਨੇ ਆ ਕਿ ਇਹ ਅੱਜ ਦੇ ਜ਼ਮਾਨੇ 'ਚ ਕਾਫੀ ਹੈ ਜਾਂ ਨਹੀਂ। ਦੂਜੀ ਕਿਸਮ ਕਿਹੜੀ ਸੀ ਫਿਰ?
ਦੂਜੀ ਹੈਗੀ ਹੈ C P P post retirement disability benefit.
Post retirement?
ਹਾਂਜੀ, ਇਹ ਉਹਨਾਂ ਲੋਕਾਂ ਲਈ ਹੈ ਜਿਹੜੇ ਸੱਠ ਤੋਂ ਪੈਂਹਠ ਸਾਲ ਦੇ ਵਿਚਕਾਰ ਨੇ ਤੇ ਆਪਣੀ ਰੈਗੂਲਰ C P P retirement pension ਪਹਿਲਾਂ ਹੀ ਲੈ ਰਹੇ ਸੀ, ਪਰ ਬਾਅਦ ਵਿੱਚ ਕਿਸੇ ਕਾਰਨ ਅਪੰਗ ਹੋ ਗਏ।
ਅੱਛਾ, ਜਿਹੜੇ ਪਹਿਲਾਂ ਹੀ ਰਿਟਾਇਰਮੈਂਟ ਪੈਨਸ਼ਨ ਲੈ ਰਹੇ ਸੀ?
ਬਿਲਕੁਲ। ਇਹ ਇੱਕ ਵਾਧੂ ਰਕਮ ਮਿਲਦੀ ਆ, ਪਰ ਇਹ ਥੋੜੀ ਘੱਟ ਹੁੰਦੀ ਆ। ਦੋ ਹਜ਼ਾਰ ਇੱਕੀ 'ਚ ਇਹ ਲਗਭਗ ਪੰਜ ਸੌ ਦਸ ਡਾਲਰ ਮਹੀਨੇ ਦੀ ਸੀ।
ਹੂੰ।
ਇੱਥੇ ਇੱਕ ਗੱਲ ਹੋਰ ਦਿਲਚਸਪ ਹੈ, ਜਿਵੇਂ ਸਰੋਤਾਂ 'ਚ ਵੀ ਇਸ਼ਾਰਾ ਸੀ ਕਿ ਇਹਨਾਂ ਤੋਂ ਇਲਾਵਾ ਹੋਰ ਪ੍ਰੋਗਰਾਮ ਵੀ ਮੌਜੂਦ ਨੇ।
ਹੋਰ ਵੀ ਨੇ?
ਹਾਂਜੀ, ਇੱਕ ਨਵਾਂ ਫੈਡਰਲ, ਯਾਨੀ ਪੂਰੇ ਕੈਨੇਡਾ ਲਈ ਕੈਨੇਡਾ ਡਿਸੇਬਿਲਿਟੀ ਬੈਨੀਫਿਟ C D B ਆ ਰਿਹਾ ਜਾਂ ਸ਼ਾਇਦ ਆ ਗਿਆ ਹੋਵੇ। ਇਹ ਖਾਸ ਕਰਕੇ ਉਹਨਾਂ ਘੱਟ ਆਮਦਨ ਵਾਲਿਆਂ ਲਈ ਆ ਜਿਹੜੇ ਡਿਸੇਬਿਲਿਟੀ ਟੈਕਸ ਕ੍ਰੈਡਿਟ D T C ਲਈ ਯੋਗ ਨੇ।
D T C, ਇਹ ਅਪੰਗਤਾ ਲਈ ਇੱਕ ਟੈਕਸ ਕਟੌਤੀ ਹੁੰਦੀ ਹੈ, ਠੀਕ?
ਬਿਲਕੁਲ। ਤੇ ਨਾਲ ਹੀ ਹਰ ਸੂਬੇ ਦੇ ਆਪਣੇ ਪ੍ਰੋਗਰਾਮ ਵੀ ਹੁੰਦੇ ਨੇ, ਜਿਵੇਂ ਤੁਸੀਂ ਓਨਟਾਰੀਓ ਵਿੱਚ O D S P ਬਾਰੇ ਸੁਣਿਆ ਹੋਣਾ।
ਹਾਂਜੀ, ਸੁਣਿਆ ਹੈ। ਤਾਂ ਇਹ ਤਾਂ ਕਾਫੀ ਸਾਰੇ ਬੈਨੀਫਿਟ ਹੋ ਗਏ। ਚਲੋ, ਹੁਣ ਯੋਗਤਾ ਤੇ ਅਰਜ਼ੀ ਦੀ ਗੱਲ ਕਰੀਏ। ਕੀ ਇਹ ਬਹੁਤ ਔਖਾ ਕੰਮ ਹੈ ਅਪਲਾਈ ਕਰਨਾ, ਜਿਵੇਂ ਕਈ ਵਾਰ ਸਰਕਾਰੀ ਕੰਮਾਂ 'ਚ ਹੁੰਦਾ?
ਦੇਖੋ, ਔਖਾ ਤਾਂ ਨਹੀਂ ਕਹਿ ਸਕਦੇ, ਪਰ ਹਾਂ, ਕਾਗਜ਼ੀ ਕਾਰਵਾਈ ਤਾਂ ਹੈਗੀ ਆ। ਯੋਗਤਾ ਦੀ ਮੁੱਖ ਸ਼ਰਤ ਤਾਂ ਉਹੀ ਆ, ਗੰਭੀਰ ਲੰਬੇ ਸਮੇਂ ਦੀ ਅਪੰਗਤਾ ਜਿਹੜੀ ਕੰਮ ਕਰਨ ਦੀ ਕਾਬਲੀਅਤ ਤੇ ਅਸਰ ਪਾਵੇ।
ਤੇ ਕੈਨੇਡਾ ਦਾ ਵਸਨੀਕ ਹੋਣਾ ਵੀ ਜ਼ਰੂਰੀ ਹੈ।
ਹਾਂਜੀ, ਉਹ ਤਾਂ ਹੈ ਹੀ। ਅਰਜ਼ੀ ਦੇਣ ਲਈ ਫਾਰਮ ਭਰਨੇ ਪੈਂਦੇ ਨੇ। ਉਹਦਾ ਇੱਕ ਹਿੱਸਾ ਤੁਹਾਡੇ ਡਾਕਟਰ ਜਾਂ ਨਰਸ ਪ੍ਰੈਕਟੀਸ਼ਨਰ ਨੇ ਭਰਨਾ ਹੁੰਦਾ, ਤੁਹਾਡੀ ਮੈਡੀਕਲ ਹਾਲਤ ਬਾਰੇ ਦੱਸਣਾ ਹੁੰਦਾ।
ਅੱਛਾ, ਡਾਕਟਰ ਦਾ ਰੋਲ ਅਹਿਮ ਹੈ।
ਬਹੁਤ ਜ਼ਿਆਦਾ। ਨਾਲ ਮੈਡੀਕਲ ਰਿਪੋਰਟਾਂ ਵਗੈਰਾ ਲੱਗਦੀਆਂ ਨੇ। ਫਿਰ ਇਹ ਸਾਰਾ ਕੁਝ ਸਰਵਿਸ ਕੈਨੇਡਾ ਨੂੰ ਭੇਜਣਾ ਹੁੰਦਾ, ਚਾਹੇ ਡਾਕ ਰਾਹੀਂ ਭੇਜ ਦਿਓ ਜਾਂ ਆਨਲਾਈਨ ਵੀ ਹੋ ਜਾਂਦਾ।
ਤੇ ਸਰੋਤਾਂ ਵਿੱਚ ਇਮਾਨਦਾਰੀ ਬਾਰੇ ਵੀ ਕੁਝ ਕਿਹਾ ਗਿਆ ਸੀ, ਮਤਲਬ ਸੱਚ ਦੱਸਣਾ ਕਿੰਨਾ ਜ਼ਰੂਰੀ ਹੈ।
ਹਾਂ ਹਾਂ ਇਹ ਬਹੁਤ ਜ਼ਰੂਰੀ ਨੁਕਤਾ ਉਠਾਇਆ ਗਿਆ ਸੀ। ਦੇਖੋ, ਜੇ ਕੋਈ ਗਲਤ ਜਾਣਕਾਰੀ ਦਿੰਦਾ ਜਾਂ ਜਾਣਬੁੱਝ ਕੇ ਝੂਠਾ ਦਾਅਵਾ ਕਰਦਾ, ਤਾਂ ਉਹਦੇ ਨਤੀਜੇ ਬਹੁਤ ਗੰਭੀਰ ਹੋ ਸਕਦੇ ਨੇ।
ਜਿਵੇਂ ਕਿ?
ਜਿਵੇਂ ਕਿ ਜਿੰਨਾ ਪੈਸਾ ਲਿਆ ਉਹ ਵਾਪਸ ਕਰਨਾ ਪੈ ਸਕਦਾ ਹੈ, ਉੱਤੇ ਜੁਰਮਾਨੇ ਲੱਗ ਸਕਦੇ ਨੇ ਤੇ ਕਈ ਵਾਰੀ ਕਾਨੂੰਨੀ ਕਾਰਵਾਈ, ਮਤਲਬ ਕੋਰਟ ਕਚਹਿਰੀ ਤੱਕ ਵੀ ਗੱਲ ਪਹੁੰਚ ਸਕਦੀ ਆ।
ਉਹ ਤਾਂ ਇਹ ਮਜ਼ਾਕ ਨਹੀਂ ਹੈ।
ਬਿਲਕੁਲ ਨਹੀਂ।
ਅੱਛਾ, ਇੱਕ ਹੋਰ ਚੀਜ਼ ਜਿਸ ਤੇ ਸਰੋਤਾਂ ਨੇ ਕਾਫੀ ਜ਼ੋਰ ਦਿੱਤਾ ਸੀ, ਉਹ ਸੀ ਇਸ ਬੈਨੀਫਿਟ ਦਾ ਦੂਜੇ ਬੀਮੇ ਯਾਨੀ ਇੰਸ਼ੋਰੈਂਸ ਨਾਲ ਕੀ ਸਬੰਧ ਹੈ। ਇੱਕ ਸੈਕਿੰਡ ਪੇਅਰ ਵਾਲੀ ਗੱਲ ਆਈ ਸੀ, ਇਹ ਕੀ ਚੱਕਰ ਹੈ?
ਆ ਇਹ ਸਮਝਣਾ ਬਹੁਤ ਬਹੁਤ ਜ਼ਰੂਰੀ ਹੈ। ਜੇ ਆਪਾਂ ਇਸ ਨੂੰ ਥੋੜਾ ਵੱਡੀ ਤਸਵੀਰ 'ਚ ਦੇਖੀਏ, ਬਹੁਤ ਸਾਰੇ ਲੋਕਾਂ ਕੋਲ ਨਾ ਕੰਮ ਵਾਲੀ ਥਾਂ ਤੋਂ ਜਾਂ ਉਹਨਾਂ ਨੇ ਆਪ ਨਿੱਜੀ ਤੌਰ ਤੇ ਲੌਂਗ ਟਰਮ ਡਿਸੇਬਿਲਿਟੀ ਯਾਨੀ L T D ਦਾ ਬੀਮਾ ਕਰਵਾਇਆ ਹੁੰਦਾ।
ਹਾਂਜੀ, ਹੁੰਦਾ ਹੈ ਕਈਆਂ ਕੋਲ।
ਜ਼ਿਆਦਾਤਰ ਇਹ ਜਿਹੜੀਆਂ ਪਾਲਿਸੀਆਂ ਹੁੰਦੀਆਂ ਨੇ, ਇਹ ਸੈਕੰਡ ਪੇਅਰ ਹੁੰਦੀਆਂ ਨੇ। ਸੈਕੰਡ ਪੇਅਰ ਦਾ ਮਤਲਬ ਹੈ ਕਿ ਜੇ ਤੁਹਾਨੂੰ C P P disability ਮਨਜ਼ੂਰ ਹੋ ਜਾਂਦੀ ਹੈ ਨਾ, ਤਾਂ ਤੁਹਾਡੀ ਜਿਹੜੀ ਪ੍ਰਾਈਵੇਟ ਬੀਮਾ ਕੰਪਨੀ ਹੈ, ਉਹ ਆਪਣੀ ਅਦਾਇਗੀ ਵਿੱਚੋਂ C P P ਤੋਂ ਮਿਲਣ ਵਾਲੀ ਰਕਮ ਘਟਾ ਦੇਵੇਗੀ।
ਹਾਂ। ਓ, ਇੱਕ ਮਿੰਟ, ਮਤਲਬ ਜੇ ਕਿਸੇ ਨੂੰ ਉਹਦੀ ਪ੍ਰਾਈਵੇਟ ਇੰਸ਼ੋਰੈਂਸ ਤੋਂ ਪੰਜ ਹਜ਼ਾਰ ਡਾਲਰ ਮਹੀਨੇ ਦਾ ਮਿਲ ਰਿਹਾ ਸੀ, ਤੇ ਫਿਰ ਉਹਨੂੰ C P P disability ਤੋਂ ਇੱਕ ਹਜ਼ਾਰ ਡਾਲਰ ਮਿਲਣਾ ਸ਼ੁਰੂ ਹੋ ਗਿਆ, ਤਾਂ ਉਹਦੀ ਪ੍ਰਾਈਵੇਟ ਕੰਪਨੀ ਹੁਣ ਉਹਨੂੰ ਸਿਰਫ ਚਾਰ ਹਜ਼ਾਰ ਦੇਵੇਗੀ ਤੇ ਉਹਦੀ ਕੁੱਲ ਆਮਦਨ ਪੰਜ ਹਜ਼ਾਰ ਹੀ ਰਹੇਗੀ, ਛੇ ਹਜ਼ਾਰ ਨਹੀਂ ਹੋਵੇਗੀ।
ਹਾਂਜੀ। ਹਾਂ। ਬਿਲਕੁਲ ਸਹੀ ਸਮਝੇ ਤੁਸੀਂ। ਕੁੱਲ ਆਮਦਨ ਉਨੀ ਹੀ ਰਹੇਗੀ। ਇਸੇ ਲਈ ਸਰੋਤ ਬਾਰ-ਬਾਰ ਕਹਿੰਦੇ ਨੇ ਕਿ ਆਪਣੀ ਬੀਮਾ ਪਾਲਿਸੀ ਦੀ ਸ਼ਬਦਾਵਲੀ ਨੂੰ ਚੰਗੀ ਤਰ੍ਹਾਂ ਪੜ੍ਹੋ ਤੇ ਸਮਝੋ।
ਪਰ ਕੀ ਸਾਰੀਆਂ ਪਾਲਿਸੀਆਂ ਐਦਾਂ ਹੀ ਹੁੰਦੀਆਂ?
ਜ਼ਿਆਦਾਤਰ।
ਬਹੁਤ ਹੀ ਕਮ ਪਾਲਿਸੀਆਂ ਫਰਸਟ ਪੇਅਰ ਹੁੰਦੀਆਂ ਨੇ ਜਿੱਥੇ C P P ਮਿਲਣ ਨਾਲ ਉਹਨਾਂ ਦੀ ਰਕਮ ਤੇ ਕੋਈ ਅਸਰ ਨਹੀਂ ਪੈਂਦਾ, ਪਰ ਇਹ ਬਹੁਤ ਘੱਟ ਹੁੰਦੀਆਂ ਨੇ।
ਵਾਹ, ਇਹ ਤਾਂ ਬਹੁਤ ਵੱਡਾ ਨੁਕਤਾ ਹੈ। ਮੈਨੂੰ ਲੱਗਦਾ ਬਹੁਤ ਲੋਕਾਂ ਨੂੰ ਇਹ ਨਹੀਂ ਪਤਾ ਹੋਣਾ।
ਹਾਂਜੀ, ਇਹ ਅਕਸਰ ਲੋਕਾਂ ਨੂੰ ਉਦੋਂ ਪਤਾ ਲੱਗਦਾ ਜਦੋਂ C P P ਮਨਜ਼ੂਰ ਹੁੰਦੀ ਆ ਤੇ ਪ੍ਰਾਈਵੇਟ ਚੈੱਕ ਕੱਟ ਜਾਂਦਾ।
ਸਹੀ ਗੱਲ। ਅੱਛਾ, ਤੇ ਇਹ ਲਾਭ ਮਿਲਣਾ ਬੰਦ ਕਦੋਂ ਹੁੰਦਾ ਹੈ? ਕਿਹੜੇ ਹਾਲਾਤਾਂ 'ਚ?
ਸਰੋਤਾਂ ਮੁਤਾਬਿਕ ਮੁੱਖ ਤੌਰ ਤੇ ਚਾਰ ਕਾਰਨ ਦੱਸੇ ਗਏ ਸੀ। ਪਹਿਲਾ, ਜਦੋਂ ਤੁਸੀਂ ਪੈਂਹਠ ਸਾਲ ਦੇ ਹੋ ਜਾਂਦੇ ਹੋ, ਉਦੋਂ ਫਿਰ ਤੁਹਾਡੀ ਰੈਗੂਲਰ C P P retirement pension ਸ਼ੁਰੂ ਹੋ ਜਾਂਦੀ ਆ ਤੇ ਨਾਲ ਹੀ ਤੁਸੀਂ ਓਲਡ ਏਜ ਸਿਕਿਉਰਿਟੀ ਯਾਨੀ O A S ਲਈ ਵੀ ਅਰਜ਼ੀ ਦੇ ਸਕਦੇ ਹੋ।
ਅੱਛਾ।
O A S ਇੱਕ ਵੱਖਰੀ ਸਰਕਾਰੀ ਬੁਢਾਪਾ ਪੈਨਸ਼ਨ ਹੈ।
ਠੀਕ ਹੈ। ਦੂਸਰਾ ਕਾਰਨ?
ਦੂਸਰਾ, ਜੇ ਲਾਭ ਲੈਣ ਵਾਲੇ ਦੀ ਮੌਤ ਹੋ ਜਾਵੇ। ਹਾਲਾਂਕਿ ਉਹਨਾਂ ਦੇ ਜੀਵਨ ਸਾਥੀ ਜਾਂ ਬੱਚਿਆਂ ਲਈ ਕਈ ਵਾਰ ਸਰਵਾਈਵਰ ਲਾਭ ਉਪਲਬਧ ਹੁੰਦੇ ਨੇ।
ਹੂੰ।
ਤੀਜਾ, ਜੇ ਤੁਸੀਂ ਠੀਕ ਹੋ ਕੇ ਦੁਬਾਰਾ ਨਿਯਮਿਤ ਕੰਮ ਕਰਨ ਦੇ ਯੋਗ ਹੋ ਜਾਂਦੇ ਹੋ।
ਤੇ ਚੌਥਾ?
ਚੌਥਾ, ਜੇ ਡਾਕਟਰੀ ਤੌਰ ਤੇ ਸਾਬਤ ਹੋ ਜਾਵੇ ਕਿ ਤੁਸੀਂ ਹੁਣ ਅਪੰਗ ਨਹੀਂ ਰਹੇ, ਸਰਕਾਰ ਸਮੇਂ-ਸਮੇਂ ਤੇ ਤੁਹਾਡੀ ਹਾਲਤ ਦਾ ਜਾਇਜ਼ਾ ਲੈ ਸਕਦੀ ਹੈ।
ਸਮਝ ਗਈ। ਅੱਛਾ, ਇੱਕ ਡਰ ਜਿਹੜਾ ਲੋਕਾਂ ਦੇ ਮਨ 'ਚ ਆਮ ਹੁੰਦਾ, ਉਹ ਇਹ ਕਿ ਜੇ ਅਸੀਂ ਹੁਣ C P P disability ਲੈ ਲਈ ਤਾਂ ਕੀ ਇਹਦੇ ਨਾਲ ਪੈਂਹਠ ਸਾਲ ਦੀ ਉਮਰ 'ਚ ਜਿਹੜੀ ਸਾਨੂੰ ਰੈਗੂਲਰ C P P ਮਿਲਣੀ ਹੈ, ਉਹ ਘਟ ਜਾਵੇਗੀ? ਸਰੋਤ ਇਸ ਬਾਰੇ ਕੀ ਕਹਿੰਦੇ ਨੇ?
ਹਾਂ, ਇਹ ਬਹੁਤ ਆਮ ਚਿੰਤਾ ਹੈ। ਸਰੋਤਾਂ ਦੇ ਹਿਸਾਬ ਨਾਲ ਸਿੱਧੇ ਤੌਰ ਤੇ ਇੰਜ ਲੱਗਦਾ ਨਹੀਂ ਕਿ ਇਸ ਨਾਲ ਤੁਹਾਡੀ ਪੈਂਹਠ ਸਾਲ ਵਾਲੀ C P P ਘਟੇਗੀ।
ਅੱਛਾ, ਕਿਉਂ?
ਕਿਉਂਕਿ ਜਿਹੜਾ ਸਮਾਂ ਤੁਸੀਂ ਡਿਸੇਬਿਲਿਟੀ ਤੇ ਹੁੰਦੇ ਹੋ, ਉਸ ਸਮੇਂ ਨੂੰ ਆਮ ਤੌਰ ਤੇ ਤੁਹਾਡੇ C P P ਯੋਗਦਾਨ ਦੇ ਸਾਲਾਂ ਦੀ ਗਿਣਤੀ ਕਰਦੇ ਹੋਏ ਵਿੱਚੋਂ ਕੱਢ ਦਿੱਤਾ ਜਾਂਦਾ ਹੈ, ਤਾਂ ਕਿ ਤੁਹਾਡੀ ਔਸਤ ਆਮਦਨ ਘੱਟ ਨਾ ਹੋਵੇ।
ਪਰ
ਪਰ ਪਰ ਇਹਦੀ ਜਿਹੜੀ ਗਣਨਾ ਹੈ, ਕੈਲਕੂਲੇਸ਼ਨ, ਉਹ ਬਹੁਤ ਗੁੰਝਲਦਾਰ ਹੈ। ਬਹੁਤ ਸਾਰੇ ਫੈਕਟਰਸ ਹੁੰਦੇ ਨੇ। ਇਸ ਲਈ ਸਭ ਤੋਂ ਚੰਗੀ ਸਲਾਹ ਇਹੀ ਦਿੱਤੀ ਗਈ ਸੀ ਕਿ ਹਮੇਸ਼ਾ ਮਾਈ ਸਰਵਿਸ ਕੈਨੇਡਾ ਨਾਲ ਸੰਪਰਕ ਕਰੋ ਜਾਂ ਉਹਨਾਂ ਦੀ ਵੈਬਸਾਈਟ ਚੈੱਕ ਕਰੋ। ਉਹ ਤੁਹਾਡੀ ਖਾਸ ਸਥਿਤੀ ਦੇਖ ਕੇ ਸਹੀ ਜਾਣਕਾਰੀ ਦੇ ਸਕਦੇ ਨੇ।
ਹਾਂ, ਇਹ ਸਲਾਹ ਸਹੀ ਹੈ ਕਿਉਂਕਿ ਹਰ ਕਿਸੇ ਦਾ ਕੇਸ ਵੱਖਰਾ ਹੁੰਦਾ ਹੈ।
ਬਿਲਕੁਲ।
ਤਾਂ ਫਿਰ ਇਸ ਸਾਰੀ ਗੱਲਬਾਤ ਦਾ ਨਿਚੋੜ ਕੀ ਨਿਕਲਦਾ ਹੈ? ਖਾਸ ਕਰਕੇ ਜਦੋਂ ਅਸੀਂ ਵਾਪਸ ਉਸ ਰਕਮ ਤੇ ਆਉਂਦੇ ਹਾਂ, ਵੱਧ ਤੋਂ ਵੱਧ ਲਗਭਗ ਚੌਦਾਂ ਸੌ ਡਾਲਰ ਮਹੀਨਾਵਾਰ, ਕੀ ਇਹ ਅੱਜ ਦੇ ਕੈਨੇਡਾ ਵਿੱਚ ਰਹਿਣ ਲਈ ਕਾਫੀ ਹੈ?
ਦੇਖੋ, ਸਰੋਤਾਂ ਦਾ ਇਸ਼ਾਰਾ ਤਾਂ ਬਿਲਕੁਲ ਸਪਸ਼ਟ ਹੈ। ਸਿਰਫ ਇਸ ਰਕਮ ਤੇ, ਖਾਸ ਕਰਕੇ ਜੇ ਤੁਸੀਂ ਕਿਸੇ ਵੱਡੇ ਸ਼ਹਿਰ ਵਿੱਚ ਰਹਿ ਰਹੇ ਹੋ, ਤਾਂ ਗੁਜ਼ਾਰਾ ਕਰਨਾ ਬਹੁਤ ਬਹੁਤ ਔਖਾ ਹੈ।
ਹੂੰ, ਕਿਰਾਏ ਹੀ ਇੰਨੇ ਜ਼ਿਆਦਾ ਨੇ।
ਹਾਂਜੀ, ਇੱਕ ਇੱਕ ਬੁਨਿਆਦੀ ਮਦਦ ਹੈ, ਇੱਕ ਸੇਫਟੀ ਨੈਟ ਹੈ, ਪਰ ਇਹ ਤੁਹਾਡੀ ਪੂਰੀ ਆਮਦਨ ਦਾ ਬਦਲ ਨਹੀਂ ਹੋ ਸਕਦੀ।
ਹਾਂ, ਇਹ ਗੱਲ ਤਾਂ ਸੋਚਣ ਵਾਲੀ ਹੈ।
ਸ਼ਾਇਦ ਇਸੇ ਲਈ ਵਾਧੂ ਨਿੱਜੀ ਬੀਮਾ ਜਾਂ ਆਪਣੀ ਬਚਤ ਦੀ ਮਹੱਤਤਾ ਹੋਰ ਵੀ ਜ਼ਿਆਦਾ ਹੋ ਜਾਂਦੀ ਹੈ, ਹੈ ਨਾ?
ਬਿਲਕੁਲ। ਸੋ ਸੰਖੇਪ ਵਿੱਚ ਜੇ ਕਹੀਏ, ਸਰੋਤਾਂ ਤੋਂ ਇਹੋ ਪਤਾ ਲੱਗਦਾ ਹੈ ਕਿ C P P disability ਇੱਕ ਬਹੁਤ ਅਹਿਮ ਸਹਾਰਾ ਹੈ, ਪਰ ਇਹਦੀਆਂ ਆਪਣੀਆਂ ਸੀਮਾਵਾਂ ਨੇ। ਇਸ ਲਈ ਯੋਗਿਅਤਾ, ਅਪਲਾਈ ਕਰਨ ਦਾ ਤਰੀਕਾ ਤੇ ਖਾਸ ਕਰਕੇ ਦੂਸਰੇ ਬੀਮੇ ਨਾਲ ਇਸ ਦਾ ਕੀ ਸੰਬੰਧ ਹੈ, ਇਹ ਸਮਝਣਾ ਬਹੁਤ ਜ਼ਰੂਰੀ ਹੈ।
ਹਾਂ, ਤਾਂ ਕੋਈ ਆਖਰੀ ਗੱਲ, ਕੋਈ ਅੰਤਿਮ ਵਿਚਾਰ ਜਿਹੜਾ ਤੁਸੀਂ ਸਾਡੇ ਸੁਣਨ ਵਾਲਿਆਂ ਲਈ ਛੱਡਣਾ ਚਾਹੋਗੇ ਇਸ ਵਿਸ਼ੇ ਤੇ?
ਹਾਂ, ਜ਼ਰੂਰ। ਜਿਹੜੀ ਗੱਲ ਸਰੋਤਾਂ ਨੂੰ ਪੜ੍ਹ ਕੇ ਮੇਰੇ ਮਨ ਵਿੱਚ ਆਈ, ਉਹ ਇਹ ਹੈ ਕਿ ਸਰਕਾਰੀ ਸਹਾਇਤਾ ਦੀਆਂ ਸੀਮਾਵਾਂ ਨੂੰ ਦੇਖਦੇ ਹੋਏ ਇੱਕ ਸਵਾਲ ਉੱਠਦਾ ਹੈ, ਜਦੋਂ ਕੋਈ ਅਚਾਨਕ ਸਿਹਤ ਦੀ ਸਮੱਸਿਆ ਆ ਜਾਂਦੀ ਹੈ ਜਾਂ ਅਪੰਗਤਾ ਆ ਜਾਂਦੀ ਹੈ, ਤਾਂ ਜਿਹੜਾ ਸਰਕਾਰੀ ਸੁਰੱਖਿਆ ਜਾਲ ਹੈ, ਜਿਵੇਂ C P P D, ਉਸ ਤੇ ਕਿੰਨਾ ਕੁ ਨਿਰਭਰ ਹੋਣਾ ਚਾਹੀਦਾ ਹੈ?
ਹੂੰ
ਤੇ ਦੂਜੇ ਪਾਸੇ ਨਿੱਜੀ ਵਿੱਤੀ ਸੁਰੱਖਿਆ, ਜਿਵੇਂ ਆਪਣਾ ਬੀਮਾ, ਆਪਣੀ ਬਚਤ, ਉਸ ਦਾ ਕੀ ਰੋਲ ਹੋਣਾ ਚਾਹੀਦਾ ਹੈ? ਇਹਨਾਂ ਦੋਵਾਂ ਵਿਚਕਾਰ ਸਹੀ ਸੰਤੁਲਨ ਕੀ ਹੈ?
ਸਹੀ ਗੱਲ ਹੈ।
ਇਹ ਇੱਕ ਅਜਿਹਾ ਸਵਾਲ ਹੈ ਜਿਸ ਤੇ ਮੈਨੂੰ ਲੱਗਦਾ ਹਰ ਕਿਸੇ ਨੂੰ ਆਪਣੇ ਹਾਲਾਤ ਦੇ ਮੁਤਾਬਿਕ ਜ਼ਰੂਰ ਸੋਚਣਾ ਚਾਹੀਦਾ ਹੈ।
ਬਹੁਤ ਵਧੀਆ ਨੁਕਤਾ ਹੈ ਸੋਚਣ ਲਈ।